ਕੀ ਕੁਛ ਖਾ ਲਿਆ? ਕਿੰਨਾ ਕੁਛ ਖਾ ਲਿਆ? ਕੀ ਕੁਛ ਖਾ ਲਿਆ?
ਲੱਗਿਆ, ਲੱਗਿਆ, ਲੱਗਿਆ। ਉੱਥੇ ਖੜ ਕੇ ਆਪਦੀ ਸੱਚਾਈ ਸਾਡੇ ਮੂਹਰੇ ਬਿਆਨ ਕਰਦਾ। ਉਹਨਾਂ ਦਾ ਇੱਕ ਟਾਟ, ਉਹਦਾ ਇੱਕ ਡਿਪਟੀ ਸਾਹਿਬ, ਡਿਪਟੀ ਸਾਹਿਬ, ਉਹਨਾਂ ਦਾ
ਉਹਨੂੰ ਅਜੇ ਬੰਦ ਫੋਨ ਮਾਰ ਮਾੜਾ ਜਿਹਾ।
ਡਿਪਟੀ ਸਾਹਿਬ, ਉਹਨਾਂ ਦਾ ਟਾਟ, ਉਹਨਾਂ ਦਾ ਟਾਟ।
ਉਹਨੂੰ ਕਹਿੰਦਾ ਬੰਦ। ਕਾਹਦੇ ਵਾਸਤੇ ਪ੍ਰਸ਼ਾਸਨ ਨਹੀਂ ਰੱਖੋ ਮੈਨੂੰ? ਇੱਕ ਮਿੰਟ ਦੱਸੋ, ਪ੍ਰਸ਼ਾਸਨ ਕਾਹਦੇ ਵਾਸਤੇ ਆ? ਸਾਨੂੰ ਬਚਾਉਣ ਵਾਸਤੇ, ਸਾਨੂੰ ਬਚਾਉਣ ਵਾਸਤੇ। ਸ਼ਰੇਆਮ, ਸ਼ਰੇਆਮ।
ਕਰਨੀ, ਕਰਨੀ, ਕਰਨੀ ਨਾ। ਬਾਬਾ ਕੱਢ ਕੇ ਰੱਖ ਬੰਦੇ ਨੂੰ ਹੱਥ ਕਿਵੇਂ ਲਾਇਆ? ਇਹਦੇ ਭਾਈ ਨੂੰ ਹੱਥ ਲਾਇਆ। ਹਾਂ, ਕਿਵੇਂ ਕਿਵੇਂ ਹੋਇਆ ਪਿਆ ਸਿਸਟਮ? ਸਾਡੇ ਕੰਨੀ ਦਾ ਕੀ ਦਿਖਾਉਂਗੇ? ਐਡਾ ਧੱਕਾ ਯਾਰ, ਐਡਾ।
ਬੋਲ, ਅੱਗੇ ਆ ਜਾ।
ਪਹਿਲਾਂ ਇਹਨਾਂ ਨੂੰ ਸਵੇਰ ਦਾ ਪਤਾ ਸੀ ਵੀ ਸਾਡੇ ਸਾਰੇ ਕੈਂਡੀਡੇਟ ਹਾਰਨਗੇ। ਇਹਨਾਂ ਨੇ ਦੋ ਦੋ ਕਰਕੇ, ਚਾਰ ਚਾਰ ਕਰਕੇ ਜਾਅਲੀ ਵੋਟਾਂ ਪਵਾਈਆਂ। ਸਾਨੂੰ ਪਤਾ ਹੈ, ਸਾਨੂੰ ਪਤਾਗਾ। ਫਿਰ ਹੁਣ ਇਕੱਠੇ 50 ਦੀ ਲਗਾਉਣ ਭੇਜਤੀ ਇਹਨਾਂ ਨੇ। 50, 50 ਜਣੇ। ਅਸੀਂ ਜਾਣ ਨਹੀਂ ਦਿੰਦੇ, ਅਸੀਂ ਨਹੀਂ ਜਾਣ ਦਿੰਦੇ ਨਾ, ਅਸੀਂ ਜਾਣ ਨਹੀਂ ਦਿੰਦੇ। ਅਸੀਂ ਵੀ ਆਪਦੇ ਕਮਰ ਕੱਸੇ ਹੋਏ ਆ। ਆ ਜਾਓ ਤੁਸੀਂ, ਕੋਈ ਗੱਲ ਨਹੀਂ। ਓ ਯਾਰ ਬਾਈ ਯਾਰ, ਤੂੰ ਛੱਡਣਾ ਯਾਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸੱਚ ਤੇ ਅਸੀਂ ਕਿਹੜਾ ਝੂਠੇ ਆ? ਝੂਠੇ ਉਹ ਹੈਗੇ। ਅਸੀਂ ਸੱਚੇ ਆ, ਉਹ ਝੂਠੇ ਆ। ਇੱਕ ਵੀ ਪਿੰਡ ਦਾ ਬੰਦਾ ਨਹੀਂ
ਅੱਛਾ ਯਾਰ ਬਾਈ ਜੀ, ਗੱਲ ਸੁਣੋ, ਇੱਧਰ ਤਲਵੰਡੀ ਦੇ ਬੰਦੇ ਖੜੇ ਆ ਸਾਰੇ, ਉੱਧਰ ਇੱਕ ਵੀ ਤਲਵੰਡੀ ਦਾ ਬੰਦਾ ਨਹੀਂ, ਇੱਕ ਵੀ ਤਲਵੰਡੀ ਦਾ।
ਉਹ ਮੁੰਡੇ ਨੇ ਕਿਹਾ ਬਾਈ, ਕਹਿੰਦਾ ਜਾਅਲੀ ਵੋਟਾਂ ਪਾਉਣ ਆਏ ਆ, ਉਹ ਚਿੱਟੇ ਕੁੜਤੇ ਪਜਾਮੇ ਵਾਲਾ। ਉਹ ਬੰਦੇ ਨੇ ਕਿਹਾ, ਉਹ ਸਰੇਆਮ ਕਿਹਾ ਯਾਰ।
ਸ਼ਰੇਆਮ ਧੱਕਾ, ਧੱਕਾ ਚੱਕਾ, ਜਿਹੜਾ ਅੱਜ ਤਿੱਕਰ ਕਦੇ ਦੇਖਿਆ ਹੀ ਨਹੀਂ ਸੀ, ਇਹੋ ਜਿਹਾ ਧੱਕਾ। ਵੋਟਾਂ ਵੇਲੇ ਧੱਕਾ, ਕੈਂਡੀਡੇਟ ਚੁਣਨ ਵੇਲੇ ਧੱਕਾ, ਉਦੋਂ ਬਾਅਦ ਚ ਕੈਂਡੀਡੇਟ ਚੁਣਨ ਵੇਲੇ ਵੀ ਧੱਕਾ ਕਰਿਆ।
ਪ੍ਰਸ਼ਾਸਨ ਇੱਕ ਹੋ ਰੱਖਿਆ ਜੀ ਇੱਥੇ।
ਉਸ ਤੋਂ ਬਾਅਦ ਅੱਜ ਵੋਟਾਂ ਪਈਆਂ, ਅੱਜ ਵੋਟਾਂ ਪਈਆਂ ਨਾ, ਮੈਨੂੰ ਲੱਗਦਾ ਬਾਈ ਜੀ ਇਹਨਾਂ ਦੇ 300 400 ਗੁੰਡੇ।
ਕੀ ਨਾਂ ਹੈ ਤੁਹਾਡਾ? ਕੀ ਨਾਂ ਹੈ?
ਬਾਈ, ਨਾਂ ਤੋਂ ਕੀ ਲੈਣਾ ਹੈ? ਮੈਂ ਗੱਲ ਦੱਸੀ ਜਾਂਦਾ ਨਾ। ਹਾਂ ਬਾਈ ਜੀ, ਅੱਜ ਜਿਹੜਾ ਆਹ ਬਲਜਿੰਦਰ ਕੌਰ ਦਾ ਭਰਾ, ਕੀ ਨਾਮ ਆ? ਕੀ ਨਾਮ ਦਾ ਬਲਜਿੰਦਰ ਕੌਰ ਦੇ ਭਰਾ ਦਾ? ਉਦੇ ਵੀਰ। ਉਦੇ ਵੀਰ ਆਏ ਬਾਈ ਜੀ, ਘੱਟੋ ਘੱਟ 300 400 ਦੇ ਨਾਲ ਗੁੰਡੇ ਲੈ ਕੇ ਇੱਥੇ ਆਇਆ।
ਪਹਿਲੇ ਇੱਧਰ ਦੀ ਟੱਪਦੇ ਸੀਗੇ।
ਪਹਿਲਾਂ ਉਹ ਡਾਇਰੈਕਟਲੀ ਆਉਣ ਲੱਗੇ ਬਾਈ ਜੀ, ਆਹ ਗੇਟ ਥਾਣੀ ਉਹਨਾਂ ਨੇ ਐਂਟਰ ਕਰਨਾ ਸੀ, ਪਬਲਿਕ ਇੰਨੀ ਖੜੀ ਸੀ, ਨਹੀਂ ਹੋਣ ਦਿੱਤਾ।
ਅਸੀਂ ਰੋਕਤੇ। ਅਸੀਂ ਰੋਕਤੇ।
ਉਸ ਤੋਂ ਬਾਅਦ ਪਿੱਛੇ ਮੁੜ ਕੇ ਸਾਨੂੰ ਕਹਿੰਦੇ ਤੁਸੀਂ ਵੀ ਪਿੱਛੇ ਹੋ ਜਾਓ। ਉਹ ਪਿੱਛੇ ਚੱਲ ਗਏ। ਉਹ ਪਿੱਛੇ ਜਿਹੜੀ ਕੰਧ ਹੈ, ਕੰਧ ਉੱਤੋਂ ਦੀ ਟਪਾ ਕੇ ਘੱਟੋ ਘੱਟ 10 12 ਮੁੰਡੇ ਇਹਨਾਂ ਦੇ, 10 12 ਮੁੰਡੇ ਇਹਨਾਂ ਦੇ ਕੰਧ ਨੂੰ ਟਪਾ ਕੇ ਸ਼ਰੇਆਮ ਗੁੰਡਾਗਰਦੀ।
ਤੁਸੀਂ ਕਿਹੜੀ ਪਾਰਟੀ ਵੱਲੋਂ ਚੋਣ?
ਅਸੀਂ ਤਾਂ ਜੀ ਜਮਾ ਨਿਊਟਰਲ ਬੰਦੇ ਆ, ਨਿਊਟਰਲ ਬੰਦੇ ਆ।
ਅਸੀਂ ਕੋਈ ਪਾਰਟੀ ਵੱਲੋਂ ਨਹੀਂ, ਧੱਕਾ ਨਹੀਂ ਕਰਨਾ ਚਾਹੀਦਾ ਜੀ।
ਅਸੀਂ ਅਸੀਂ ਦੇਖਦੇ ਆ।
ਵੋਟਾਂ ਬਣਾਉਣੀਆਂ ਜਾਂ ਰਾਜ ਚਲਾਉਣਾ ਧੱਕਾ ਨਹੀਂ ਕਰਨਾ ਚਾਹੀਦਾ।
ਐ ਕਰੋ, ਜਿਹੜਾ ਸਵਾਲ ਪੱਤਰਕਾਰ ਪੱਤਰਕਾਰ ਸਾਹਿਬ, ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛਿਆ ਨਾ, ਸਵਾਦ ਆ ਜਾਂਦਾ ਜੇ ਤੁਸੀਂ ਉਹ ਮੰਡੀਰ ਨੂੰ ਵੀ ਜਾ ਕੇ ਪੁੱਛਦੇ ਵੀ ਤੁਸੀਂ ਕਿੱਧਰਲੇ ਪਾਸੇ ਆਏ ਹੋ ਤੇ ਕਿਹੜੇ ਪਿੰਡੋਂ ਆਏ ਹੋ।
ਚਾਹੇ ਜਿੱਤੇ ਕੋਈ ਵੀ।
ਤੁਸੀਂ ਮੌਕੇ
ਮੈਂ ਕਿਹਾ ਉਹ 3 ਘੰਟੇ ਖੜੇ ਰਹੇ ਆ ਜੀ।
ਵੀਰੇ, ਐ ਤਾਂ ਅਸੀਂ ਤੁਹਾਨੂੰ
3 ਘੰਟੇ ਹੋ ਗਏ ਖੜੇ ਨੂੰ ਉਹਨਾਂ ਨੂੰ, ਪਰ ਕਿਸੇ ਨੇ ਨਹੀਂ ਪੁੱਛਿਆ, ਨਾ ਪ੍ਰਸ਼ਾਸਨ ਨੇ, ਨਾ ਕਿਸੇ ਪੱਤਰਕਾਰ ਨੇ, ਕਿਸੇ ਨੇ ਨਹੀਂ ਪੁੱਛਿਆ ਵੀ ਕੌਣ ਆਏ ਹੋ, ਕਿੱਥੋਂ ਆ, ਕੀ ਗੱਲਬਾਤ ਆ।
ਪ੍ਰਸ਼ਾਸਨ ਦਾ ਕਿਹੋ ਜਿਹਾ ਰੋਲ ਰਿਹਾ?
ਅੰਦਰ ਹੈ ਮਸ਼ੀਨਾਂ 'ਚ।
ਪ੍ਰਸ਼ਾਸਨ ਦਾ ਮੈਂ ਤੁਹਾਨੂੰ ਦੱਸਦਾ ਜੀ, ਜੇ ਮੰਨ ਕੇ ਚਲੋ ਪਬਲਿਕ ਨਾ ਭੜਕਦੀ, ਜੇ ਪਬਲਿਕ ਨਾ ਭੜਕਦੀ, ਪਬਲਿਕ ਨਾ ਇਕੱਠੀ ਹੁੰਦੀ, ਤਾਂ ਪ੍ਰਸ਼ਾਸਨ ਦੇ ਹੱਥੋਂ ਬਾਹਰ ਸੀ ਕੰਮ। ਉਹਨਾਂ ਨੇ ਅੰਦਰ ਜਾ ਕੇ ਵੋਟਾਂ ਪਾ ਦੇਣੀਆਂ ਸੀ, ਆਪਦੇ ਆਪਦੇ ਕੈਂਡੀਡੇਟ ਕੇ ਨਾਲ ਜਿਤਾ ਦੇਣੇ ਸੀ।
ਐਡਾ ਧੱਕਾ ਯਾਰ, ਐਡਾ ਬੋਲ ਅੱਗੇ ਆ ਜਾ। ਪਹਿਲਾਂ ਇਹਨਾਂ ਨੂੰ ਸਵੇਰ ਦਾ ਪਤਾ ਸੀ ਵੀ ਸਾਡੇ ਸਾਰੇ ਕੈਂਡੀਡੇਟ ਹਾਰਨਗੇ, ਇਹਨਾਂ ਨੇ ਦੋ ਦੋ ਕਰਕੇ, ਚਾਰ ਚਾਰ ਕਰਕੇ ਜਾਲੀ ਵੋਟਾਂ ਪਵਾਈਆਂ। ਸਾਨੂੰ ਪਤਾ ਹੈ, ਸਾਨੂੰ ਪਤਾਗਾ। ਫਿਰ ਹੁਣ ਇਕੱਠੇ 50 ਦੀ ਲਗਾਉਣ ਭੇਜਤੀ ਇਹਨਾਂ ਨੇ। 50 50 ਜਣੇ। ਅਸੀਂ ਜਾਣ ਨਹੀਂ ਦਿੰਦੇ, ਅਸੀਂ ਨਹੀਂ ਜਾਣ ਦਿੰਦੇ ਅੰਦਰ। ਨਾ, ਅਸੀਂ ਜਾਣ ਨਹੀਂ ਦਿੰਦੇ। ਅਸੀਂ ਵੀ ਆਪਦੇ ਕਮਰ ਕੱਸੇ ਹੋਏ ਆ। ਆ ਜਾਓ ਤੁਸੀਂ, ਕੋਈ ਗੱਲ ਨਹੀਂ। ਓ ਯਾਰ ਬਾਈ ਯਾਰ, ਤੂੰ ਛੱਡਣਾ ਯਾਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸੱਚ ਤੇ ਅਸੀਂ ਕਿਹੜਾ ਝੂਠੇ ਆ? ਝੂਠੇ ਉਹ ਹੈਗੇ। ਅਸੀਂ ਸੱਚੇ ਆ, ਉਹ ਝੂਠੇ ਆ। ਇੱਕ ਵੀ ਦਾ ਬੰਦਾ ਨਹੀਂ।
ਅੱਛਾ ਯਾਰ ਬਾਈ ਜੀ, ਗੱਲ ਸੁਣੋ, ਇੱਥੇ ਤਲਵੰਡੀ ਦੇ ਬੰਦੇ ਖੜੇ ਆ ਸਾਰੇ, ਉਧਰ ਇੱਕ ਵੀ ਤਲਵੰਡੀ ਦਾ ਬੰਦਾ ਨਹੀਂ, ਇੱਕ ਵੀ ਤਲਵੰਡੀ ਦਾ।
ਉਹ ਮੁੰਡੇ ਨੇ ਕਿਹਾ ਬਾਈ, ਕਹਿੰਦਾ ਜਾਲੀ ਵੋਟਾਂ ਪਾਉਣ ਆਏ ਆ, ਉਹ ਚਿੱਟੇ ਕੁੜਤੇ ਪਜਾਮੇ ਵਾਲਾ। ਉਹ ਬੰਦੇ ਨੇ ਕਿਹਾ, ਉਹ ਸਰੇਆਮ ਕਿਹਾ ਯਾਰ।